ਮਾਝ ਮਹਿਲਾ ਪੰਜਵਾਂ। ਦੁਖ ਤਦੇ ਜਾਂ ਵਿਸਰ ਜਾਵੈ, ਭੁਖ ਵਿਆਪੈ ਬਹੁ ਬਿਧ ਧਾਵੈ। ਸਿਮਰਤ ਨਾਮ ਸਦਾ ਸੋਹਿਲਾ, ਜਿਸ ਦੇਵੈ ਦੀਨ ਦਿਆਲਾ ਜੀਉ। ਸਤਿਗੁਰ ਮੇਰਾ ਵੱਡ ਸਮਰੱਥਾ, ਜੀ ਸਮਾਲੀ ਤਾਂ ਸਭ ਦੁੱਖ ਲੱਥਾ। ਚਿੰਤਾ ਰੋਗ ਗਈ ਹਉ ਪੀੜਾ, ਆਪ ਕਰੇ ਪ੍ਰਤਪਾਲਾ ਜੀਉ। ਬਾਰਿਕ ਬਾਂਗੀ ਹਉ ਸਭ ਕਿਛ ਮੰਗਾ, ਦਿਦੈ ਤੋਟ ਨਾਹੀ ਪ੍ਰਭ ਰੰਗਾ। ਪੈਰੀ ਪਹਿ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਹਿਰਦੈ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਹਿਰਦੈ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਮਾਝ ਰਾਗ ਦਾ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਅੱਠਵਾਂ ਸ਼ਬਦ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਅਠਾਨਵੇਂ ਅਤੇ ਨੜਿਨਵੇਂ ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਸਤਿਗੁਰ ਦੀ ਕਿਰਪਾ ਨਾਲ ਆਪਾਂ ਵਿਚਾਰ ਕਰਦੇ ਹਾਂ, ਹਰੇਕ ਸਵਾਲ ਦਾ ਜਵਾਬ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਵਿੱਚ ਹੈ। ਆਪ ਜੀ ਬਹੁਤ ਭਾਗਸ਼ਾਲੀ ਹੋ ਜੋ ਸਹਿਜ ਪਾਠ ਕਰਕੇ ਸਤਿਗੁਰਾਂ ਦੇ ਬਚਨਾਂ ਨਾਲ ਸਾਂਝ ਪਾਉਂਦੇ ਹੋ।
ਸਭ ਕਿਰਪਾ ਕਰ ਰਹੇ ਆ। ਦੁੱਖ ਤਦੇ ਜਾਂ ਵਿਸਰ ਜਾਵੈ। ਕਹਿੰਦੇ ਭਾਈ ਤੇਰੇ ਦੁੱਖਾਂ ਦਾ ਇੱਕ ਕਾਰਨ ਇੱਕੋ ਹੀ ਹੈ, ਉਹ ਕਿਹੜਾ ਹੈ ਕਿ ਪ੍ਰਮਾਤਮਾ ਨੂੰ ਭੁਲਾ ਦੇਣਾ, ਵਿਸਾਰ ਦੇਣਾ। ਦੁੱਖ ਤਦੇ ਜਾਂ ਵਿਸਰ ਜਾਵੈ। ਤੇ ਜਦੋਂ ਉਹ ਭੁੱਲ ਜਾਂਦਾ ਨਾ ਸਾਧ ਸੰਗਤ ਜੀ, ਫਿਰ ਦੁੱਖ ਹੀ ਦੁੱਖ ਹੈ। ਤੇ ਜਦੋਂ ਉਹ ਯਾਦ ਆਉਂਦਾ ਉਦੋਂ ਸੁੱਖ ਹੀ ਸੁੱਖ ਹੈ। ਕਿਉਂਕਿ ਸਾਡੇ ਜਿਹੜੀ ਮਨ ਦੀ ਅਵਸਥਾ ਹੈ, ਜਾਂ ਆਪਾਂ ਸਿੱਧੇ ਤੌਰ ਤੇ ਕਹੀਏ ਮਨ ਕਬੂਲ ਕਰ ਲੈਂਦਾ ਹੈ, ਦੁੱਖਾਂ ਨੂੰ ਮਹਿਸੂਸ ਕਰਦਾ ਹੈ, ਸੁੱਖਾਂ ਨੂੰ ਮਹਿਸੂਸ ਕਰਦਾ ਹੈ। ਪਰ ਇੱਕ ਕਾਰਨ ਹੋਰ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੱਸਦੇ ਆ, ਆਸਾ ਕੀ ਵਾਰ ਦਾ ਸ਼ਲੋਕ ਹੈ। ਕਹਿੰਦੇ ਭਾਈ ਜੇ ਤੈਨੂੰ ਰੱਬ ਯਾਦ ਆ ਜਾਏ ਨਾ ਦੁੱਖਾਂ ਦੇ ਵਿੱਚ, ਫਿਰ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਉਹ ਦੁੱਖ ਦਵਾਈ ਬਣ ਜਾਂਦੇ ਆ। ਦੁੱਖ ਦਾਰੂ ਸੁੱਖ ਰੋਗ ਪਿਆ। ਸੁੱਖ ਰੋਗ ਕਿੱਦਾਂ ਬਣ ਜਾਂਦੇ? ਆਮ ਕਰਕੇ ਬੰਦਾ ਧਨ ਦੌਲਤ ਆ ਜਾਏ, ਪੈਸਾ ਆ ਜਾਏ, ਕਾਰੋਬਾਰ ਚੰਗਾ, ਉਹ ਰੱਬ ਨੂੰ ਭੁੱਲ ਜਾਂਦਾ। ਫਿਰ ਬਹਾਨਾ ਹੁੰਦਾ ਲੱਗ ਸਾਡੇ ਕੋਲ ਤਾਂ ਟਾਈਮ ਕੋਈ ਨਹੀਂ। ਇੱਕ ਪਾਸੇ ਕਹੀ ਜਾ ਵਾਹਿਗੁਰੂ ਦੀ ਬੜੀ ਕਿਰਪਾ ਹੈ, ਤੇ ਦੂਸਰੇ ਆਖੇ ਕਿ ਸਾਡੇ ਕੋਲ ਤਾਂ ਨਿਤਨੇਮ ਕਰਨ ਵਾਸਤੇ ਟਾਈਮ ਨਹੀਂ, ਅੰਮ੍ਰਿਤ ਵੇਲੇ ਉੱਠਣ ਵਾਸਤੇ ਟਾਈਮ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਅਰਦਾਸ ਰੋਜ਼ ਕਰਨੀ ਹੈ। ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਕਈ ਸ਼ਬਦ ਇੱਕ ਵਾਰ, ਦੋ ਵਾਰ, ਤਿੰਨ ਵਾਰੀ ਵੀ ਬਾਣੀ ਦੇ ਵਿੱਚ ਆਏ ਆ। ਅਰਥ ਭਾਵੇਂ ਉਹਨਾਂ ਦੇ ਦੋ ਵਾਰੀ ਆਉਣ ਦੇ, ਤਿੰਨ ਵਾਰੀ ਆਉਣ ਤੇ ਇੱਕੋ ਜਿਹਾ ਹੀ ਆ, ਪਰ ਉਹ ਥੋੜ੍ਹਾ ਜਿਹਾ ਉਚਾਰਨ ਦੇ ਵਿੱਚ ਫਰਕ ਪਾਇਆ ਗੁਰੂ ਸਾਹਿਬ ਜੀ ਨੇ। ਪਰ ਇੱਕ ਪੰਕਤੀ ਐਸੀ ਆ ਜਿਹਦੇ ਵਿੱਚ ਫਰਕ ਕੋਈ ਨਹੀਂ ਹੈ, ਉਹਦੇ ਵਿੱਚ ਆਪਾਂ ਅਰਦਾਸ ਕਰਨੀ ਹੈ। ਗੁਰਾ ਇੱਕ ਦੇਹ ਬੁਝਾਈ, ਕਿ ਸਤਿਗੁਰੂ ਮੈਨੂੰ ਸਮਝ ਦੇ ਦਿਓ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੇ ਉਹਦੇ ਤੋਂ ਬਿਨਾਂ ਜੀਵਨ ਇਦਾਂ ਦਾ ਨਾ ਸਾਧ ਸੰਗਤ ਜੀ, ਸਭ ਕਹਿੰਦੇ ਜਿਸ ਤਰ੍ਹਾਂ ਜਿਹੜੀ ਗਾਂ ਦੁੱਧ ਨਹੀਂ ਦਿੰਦੀ ਨਾ, ਉਹ ਕਿਸੇ ਕੰਮ ਦੀ ਨਹੀਂ ਹੈ, ਫੰਡਰ ਹੋ ਜਾਂਦੀ।
ਜਿਸ ਖੇਤੀ ਨੂੰ ਪਾਣੀ ਨਹੀਂ ਮਿਲਦਾ, ਉਹ ਖੇਤੀ ਵੀ ਸੁੱਕ ਜਾਂਦੀ। ਇਸੇ ਤਰ੍ਹਾਂ ਸਭ ਕਹਿੰਦੇ ਜੇ ਰੱਬ ਤੋਂ ਭੁੱਲ ਗਿਆ, ਰੱਬ ਨੂੰ ਵਿਸਾਰ ਦਿੱਤਾ ਤੇ ਤੇਰੀ ਹਾਲਤ ਵੀ ਦੁੱਖਾਂ ਦੇ ਵਿੱਚ ਆ ਜਾਏਗੀ। ਦੁੱਧ ਬਿਨ ਧੇਣ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ, ਕਿਆ ਸੁਲਤਾਨ ਸਲਾਮ ਬਿਹੋਣਾ ਅੰਧੀ ਕੋਠੀ, ਤੇਰਾ ਨਾਮ ਨਾਹੀ ਕੀ ਵਿਸਰੈ, ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰਨਾ। ਕਹਿੰਦੇ ਦੁੱਖਾਂ ਦਾ ਕਾਰਨ ਕੀ ਹੈ? ਰੱਬ ਨੂੰ ਭੁਲਾ ਦੇਣਾ। ਦੁੱਖ ਤਦੇ ਜਾਂ ਵਿਸਰ ਜਾਵੇ। ਗੁਰੂ ਸਾਹਿਬ ਕਹਿੰਦੇ ਜਿੱਦਣ ਅਸੀਂ ਰੱਬ ਨੂੰ ਭੁਲਾ ਦਿੰਦੇ ਹਾਂ, ਸੁੱਖਾਂ ਦੀ ਪ੍ਰਾਪਤੀ ਵਾਸਤੇ ਦੌੜਦੇ ਹਾਂ, ਕਿਤੇ ਮੈਨੂੰ ਸੁੱਖ ਮਿਲ ਜਾਏ। ਅੱਜ ਕੱਲ੍ਹ ਬੜੇ ਡਿਜੀਟਲ ਸੁੱਖ ਬਣ ਗਏ। ਲੋਕੀ ਕਹਿੰਦੇ ਲਓ ਭਾਈ ਤੁਸੀਂ ਆਓ, ਤੁਹਾਡੇ ਕੰਨ ਦੇ ਵਿੱਚ ਫੂਕ ਮਾਰਾਂਗੇ, ਤੁਹਾਨੂੰ ਸੁਖੀ ਹੋ ਜਾਓਗੇ ਤੁਸੀਂ, ਤੁਹਾਨੂੰ ਮਾਲਾ ਦੇ ਦਿਆਂਗੇ ਤੁਸੀਂ ਗਲੇ ਵਿੱਚ ਪਾ ਲਿਓ, ਤੁਹਾਨੂੰ ਤਵੀਤ ਦੇ ਦਿਆਂਗੇ ਤੁਸੀਂ ਮੋਢੇ ਤੇ ਬੰਨ੍ਹ ਲਿਓ, ਮੁੰਦਰੀ ਦੇ ਦਿਆਂਗੇ ਉਂਗਲੀਆਂ ਦੇ ਵਿੱਚ ਪਾ ਲਿਓ, ਤੁਸੀਂ ਸੁਖੀ ਹੋ ਜਾਓਗੇ। ਹੋ ਸਕਦਾ? ਸਭ ਕਹਿੰਦੇ ਦੁੱਖ ਤਾਂ ਤਾਂ ਹੈ ਤੂੰ ਰੱਬ ਨੂੰ ਭੁਲਾ ਦਿੱਤਾ ਹੈ। ਜਿੱਦਣ ਉਹਨੂੰ ਭੁਲਾ ਕੇ ਦੂਜੇ ਪਾਸੇ ਜੁੜਦਾ ਹੈ ਨਾ, ਸਭ ਜੀ ਦਾ ਬਚਨ ਬਾਣੀ ਦੇ ਵਿੱਚ, ਦੂਜੇ ਭਾਏ ਦੁੱਖ ਹੋਏ ਜਮ ਜਮ ਜੋਇਆ ਜੀ, ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁੱਖ ਮੋਹਿਆ ਜੀ, ਮਾਇਆ ਦੁੱਖ ਮੋਹਿਆ ਹਉਮੈ ਰੋਇਆ, ਮੇਰੀ ਮੇਰੀ ਕਰਤ ਬਿਹਾਵੈ, ਜੋ ਪ੍ਰਭ ਦੇ ਤਿਸ ਚੇਤੇ ਨਾਹੀ ਅੰਤ ਗਿਆ ਪੁੱਛਦਾ। ਬਿਨ ਨਾਵੇ ਕੋ ਸਾਥ ਨ ਚਾਲੇ, ਪੁੱਤਰ ਕਲੱਤਰ ਮਾਇਆ ਧੋਇਆ, ਦੂਜੇ ਭਾਏ ਦੁੱਖ ਹੋਏ ਜਮ ਮਾਇਆ ਜਮ ਜੋਇਆ ਜੀ। ਜਿੱਦਣ ਦੂਜੇ ਨਾਲ ਪਿਆਰ ਪਾ ਲੈਂਦਾ। ਗੁਰੂ ਸੰਗਤ ਜੀ, ਦੁਨਿਆਵੀ ਤੌਰ ਤੇ ਦੁਨਿਆਵੀ ਤੌਰ ਤੇ ਵੀ ਜਿਹੜੀ ਪਤਨੀ ਆਪਣੇ ਪਤੀ ਨੂੰ ਛੱਡ ਦਿੰਦੀ ਹੈ ਨਾ, ਸਮਾਜ ਉਹਨੂੰ ਚੰਗਾ ਦਰਜਾ ਨਹੀਂ ਦਿੰਦਾ। ਪੜ੍ਹਦੇ ਹਨ ਰੋਜ਼, ਖਸਮ ਵਿਸਾਰੈ ਤੇ ਕਮ ਜਾਰ। ਤੇ ਜਿਹੜੇ ਆਪਣੇ ਖਸਮ ਨੂੰ ਛੱਡ ਦਿੰਦੇ ਆ, ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰੇ। ਸਤਿਗੁਰੂ ਕਹਿੰਦੇ ਡੁੱਬ ਜਾਏਗਾ ਜਿੱਦਣ ਇੱਕ ਨੂੰ ਛੱਡ ਦੇਗਾ। ਤੇਰੇ ਦੁੱਖਾਂ ਦਾ ਕਾਰਨ ਹੈ ਕਿ ਰੱਬ ਨੂੰ ਤੂੰ ਭੁਲਾ ਦਿੱਤਾ।
ਤੇ ਉਹਨੂੰ ਭੁਲਾਣਾ ਜੀਵਨ ਦੇ ਵਿੱਚ ਤੈਨੂੰ ਦੁੱਖ ਹੀ ਦੁੱਖ ਆਉਣਾ। ਤੇ ਫਿਰ ਜੇ ਕਰਦਾ ਵੀ ਹੈ ਤੇ ਮੰਗਦਾ ਵੀ ਕੀ ਹੈ? ਗੁਰੂ ਸਾਹਿਬ ਕਹਿੰਦੇ ਮੰਗਦਾ ਉਹ ਹੈ ਕਿ ਜਿਹਦੇ ਵਿੱਚੋਂ ਦੁੱਖ ਆਉਣ। ਸਾਹਿਬ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਜਿੱਥੋਂ ਸੁੱਖ ਮਿਲਣਾ ਸੀ ਉਹ ਕੀ ਹੈ? ਉਹਦੇ ਬਾਰੇ ਫਿਰ ਗੁਰੂ ਸਾਹਿਬ ਕਹਿੰਦੇ ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ, ਕਿ ਮੇਰੇ ਮਨ ਦੀ ਭੁੱਖ, ਮੇਰੀ ਤ੍ਰਿਸ਼ਨਾ ਖਤਮ ਹੋ ਜਾਏ। ਇਹ ਸਤਿਗੁਰੂ ਮਹਾਰਾਜ ਤੂੰ ਕਿਰਪਾ ਕਰ। ਤੇ ਜਿਹਨਾਂ ਦੇ ਉੱਪਰ ਕਿਰਪਾ ਕਰ ਦਿੰਦਾ ਹੈ, ਫਿਰ ਦੂਸਰੀ ਅਵਸਥਾ ਹੁੰਦੀ ਹੈ, ਉਹ ਭਾਵੇਂ ਦੁਨਿਆਵੀ ਤੌਰ ਤੇ ਉਹਨਾਂ ਨੂੰ ਦੁੱਖ ਆ ਜਾਣ, ਸਰੀਰਕ ਦੁੱਖ ਆਉਣ, ਕਿਸੇ ਤਰ੍ਹਾਂ ਦੇ ਦੁੱਖ ਆਓ, ਦੁੱਖਾਂ ਨੂੰ ਦੁੱਖ ਨਹੀਂ ਮੰਨਦੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ। ਕਿਸੇ ਪ੍ਰਕਾਰ ਦਾ ਡਰ ਨਹੀਂ ਹੈ। ਡਰ ਦਾ ਕਾਰਨ ਹੀ ਹੈ ਕਿ ਅਸੀਂ ਪਰਮਾਤਮਾ ਨੂੰ ਛੱਡਦੇ ਹਾਂ, ਆਪਣੇ ਗੁਰੂ ਨੂੰ ਛੱਡਦੇ ਹਾਂ। ਇੱਕ ਡਰ ਹੈ ਅੰਦਰ, ਪਤਾ ਨਹੀਂ ਕੀ ਹੋ ਜਾਏ ਜੇ ਆਪਾਂ ਆਹ ਕਰਾਂਗੇ, ਉਹ ਕਰਾਂਗੇ, ਉਹਨਾਂ ਕਰਨ ਦੇ ਨਾਲ ਆਹ ਪ੍ਰਾਪਤ ਹੋਏ। ਨਹੀਂ, ਸਭ ਕਹਿੰਦੇ ਤੇਰੇ ਦੁੱਖਾਂ ਦਾ ਕਾਰਨ ਹੀ ਹੈ ਕਿ ਤੂੰ ਰੱਬ ਨੂੰ ਭੁਲਾ ਦਿੱਤਾ, ਪਰਮੇਸ਼ਰ ਨੂੰ ਭੁਲਾ ਦਿੱਤਾ। ਤੇ ਜਦੋਂ ਉਹਨੂੰ ਯਾਦ ਕਰੇਗਾ ਤੇ ਕੀ ਮਿਲੇਗਾ? ਕਹਿੰਦੇ ਆਨੰਦ ਹੀ ਆਨੰਦ ਹੈ। ਸਭ ਕਹਿੰਦੇ ਹਨ ਦੁੱਖ ਤਦੇ ਜਾਂ ਵਿਸਰ ਜਾਵੈ ਭੁੱਖ ਵਿਆਪੇ। ਹੁਣ ਜਿਹਨੂੰ ਭੁਲਾ ਦਿੱਤਾ ਨਾ, ਰੱਬ ਨੂੰ ਭੁਲਾ ਦਿੱਤਾ, ਸਤਿਗੁਰੂ ਕਹਿੰਦੇ ਅੰਦਰ ਇੰਨੀ ਭੁੱਖ ਪੈਦਾ ਹੋ ਜਾਂਦੀ ਮਾਇਆ ਦੀ, ਭੁੱਖ ਵਿਆਪੇ ਬਹੁ ਬਿਧ ਧਾਵੈ। ਧਾਵੇ ਮਤਲਬ ਦੌੜਦਾ ਹੈ ਵੀ ਉੱਥੋਂ ਕੁਛ ਮਿਲ ਜਾਏ, ਉੱਥੋਂ ਕੁਛ ਪ੍ਰਾਪਤ ਹੋ ਜਾਏ, ਇੱਥੋਂ ਜਾ ਕੇ ਉੱਥੇ ਪ੍ਰਾਪਤ ਹੋ ਜਾਏ। ਭੁੱਖ ਵਿਆਪੇ ਬਹੁ ਬਿਧ ਧਾਵੈ, ਸਿਮਰਤ ਨਾਮ ਸਦਾ ਸੁਹੇਲਾ। ਪਰ ਜਦੋਂ ਤੂੰ ਪਰਮੇਸ਼ਰ ਦੇ ਨਾਮ ਨੂੰ ਜਪੇਗਾ ਤੇ ਤੂੰ ਸੁਖੀ ਹੋ ਜਾਏਗਾ। ਕਿਉਂਕਿ ਜੀਵਨ ਦੇ ਵਿੱਚ ਸਤਿਗੁਰੂ ਤਾਂ ਇੱਥੋਂ ਤੱਕ ਆਖਿਆ, ਆਪੇ ਬੀਜ ਆਪੇ ਹੀ ਖਾਓ। ਗੁਰਮਤਿ ਦੇ ਵਿੱਚ ਬਾਰ-ਬਾਰ ਇਹ ਸਤਿਗੁਰੂ ਨੇ ਸਾਨੂੰ ਸੋਝ ਦਿੱਤੀ ਹੈ ਕਿ ਜਪੋ, ਆਪਣਾ ਜੀਵਨ ਸਫਲ ਕਰੋ। ਇੱਕ ਸ਼ਬਦ ਆਉਂਦਾ ਹੈ, ਮੇਰਾ ਧਿਆਨ ਆ ਰਿਹਾ ਸੀ ਤੇ ਕਿਸੇ ਨੇ ਸਵਾਲ ਵੀ ਕੀਤਾ ਸੀ, ਉਹ ਜਵਾਬ ਵੀ ਹੋ ਜਾਏਗਾ। ਸ਼ਬਦ ਬਹੁਤ ਵਾਰੀ ਪੜ੍ਹਿਆ ਜਾਂਦਾ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਅਰਥ ਬੜੇ ਸੌਖੇ ਆ। ਸ਼ਬਦ ਦੀ ਆਰੰਭਤਾ ਹੁੰਦੀ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੇ ਪਿਤਰੀ ਹੋਏ ਉਧਾਰ। ਸਵਾਲ ਸੀਗਾ ਕਿ ਪਿਤਰੀ ਪਿੱਤਰ ਕਿਹੜੇ ਹੋ ਗਏ? ਆਮ ਕਹਿੰਦੇ ਨਾ ਪਿੱਤਰਾਂ ਦਾ ਵੀ ਉਧਾਰ ਹੋ ਜਾਏਗਾ। ਅਸੀਂ ਕਿਹੜੇ ਪਿੱਤਰ ਕਹਿੰਦੇ ਆ? ਜਿਹੜੇ ਮਰ ਚੁੱਕੇ।
ਹੁਣ ਦੇਖੋ ਨਾ, ਕਿਸੇ ਦਾ ਕੋਈ ਪੰਜ ਸਾਲ ਪਹਿਲਾਂ ਕੋਈ ਚੜ੍ਹਾਈ ਕਰ ਗਿਆ, ਕੋਈ ਦਸ ਸਾਲ ਪਹਿਲਾਂ, ਕੋਈ ਪੰਜਾਹ ਸਾਲ ਪਹਿਲਾਂ ਚੜ੍ਹਾਈ ਕਰ ਗਿਆ, ਮਤਲਬ ਹਾਲੇ ਉਧਾਰ ਹੀ ਨਹੀਂ ਹੋਇਆ ਉਹਨਾਂ ਦਾ। ਕੀ ਉਹਨਾਂ ਦਾ ਉਧਾਰ ਹੀ ਨਹੀਂ ਹੋਇਆ ਹਾਲੇ? ਪਿੱਤਰੀ ਹੋਏ ਉਧਾਰੋ। ਭਾਵ ਇਹ ਕਿ ਜੀਵਨ ਦੇ ਵਿੱਚ ਜਿੱਦਣ ਅਸੀਂ ਬਾਣੀ ਨੂੰ ਸਮਝਣ ਲੱਗ ਗਏ ਨਾ, ਇਹਨੂੰ ਅਸੀਂ ਕਰ ਲਿਆ ਕੰਨ ਰਸ। ਇਹ ਜੀਵਨ ਦੇ ਵਿੱਚ ਜਿੱਦਣ ਸਮਝੀ ਨਾ ਬਾਣੀ, ਤੇ ਉਦਣ ਆਨੰਦ ਆਇਆ। ਪਿੱਤਰ ਕਿਹੜੇ? ਜਿੱਦਾਂ ਹੁਣ ਕੋਈ ਪਰਿਵਾਰ ਦੇ ਵਿੱਚ ਕੋਈ ਬੱਚਾ ਜੁੜ ਜਾਂਦਾ ਹੈ, ਸਤਿਗੁਰ ਨਾਲ ਜੁੜ ਗਿਆ, ਤੇ ਉਹਦਾ ਪ੍ਰਭਾਵ ਮਾਂ-ਬਾਪ ਦੇ ਉੱਪਰ ਵੀ ਪੈਂਦਾ ਹੈ। ਮੈਂ ਕਈ ਪਰਿਵਾਰ ਦੇਖਿਆ, ਪੰਜਾਬ ਦੇ ਵਿੱਚ ਵੀ ਦੇਖਿਆ, ਜਿਹੜੇ ਕੇਸ ਵੀ ਕਤਲ ਕਰਦੇ ਸੀ, ਸ਼ਰਾਬਾਂ ਵੀ ਪੀਂਦੇ ਸੀ, ਪਰ ਬੱਚਿਆਂ ਨੇ ਇੰਨਾ ਕੁਛ ਅੱਛਾ ਕਰਕੇ ਦਿਖਾ ਦਿੱਤਾ ਤੇ ਉਹਨਾਂ ਦਾ ਵੀ ਉਧਾਰ ਹੋ ਗਿਆ ਜੀਂਦੇ ਪਿੱਤਰਾਂ ਦੀ। ਫਿਰ ਇੱਕ ਹੋਰ ਉਦਾਹਰਨ, ਭਾਵੇਂ ਉਹ ਦੂਸਰੇ ਵਿਸ਼ੇ ਵਾਸਤੇ ਉਹ ਸ਼ਬਦ ਹੈ, ਪਰ ਹੈ ਇਹਦਾ ਪ੍ਰਮਾਣ ਮਿਲ ਜਾਏਗਾ। ਉਹ ਸ਼ਬਦ ਪੜ੍ਹਦੇ ਨਾ ਆਪਾਂ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰੇ। ਜੀਂਦੇ ਵੀ ਤਾਂ ਪਿੱਤਰ ਹੀ ਹੈ ਨਾ। ਪਿੱਤਰ ਮਤਲਬ ਪਿਤਾ ਦੇ ਜਿਹੜੇ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ, ਪਰ ਪਿਤਾ ਦੇ ਨਾਲ ਜਿਹੜਾ ਸੰਬੰਧ ਰੱਖਦੇ। ਸਤਿਗੁਰੂ ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ, ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿੱਤਰੀ ਹੋਏ ਉਧਾਰ। ਕਹਿੰਦੇ ਉਹਨਾਂ ਪਿੱਤਰਾਂ ਦਾ ਵੀ ਉਧਾਰ ਹੋ ਗਿਆ, ਭਾਵ ਜਿਹੜੇ ਪਰਿਵਾਰ ਦੇ ਵਿੱਚ ਹਨ। ਹੁਣ ਉਹ ਜਿਹੜੇ ਮਰ ਗਏ, ਉਹ ਤਾਂ ਪੰਜ ਸਾਲ ਪਹਿਲਾਂ, ਕੋਈ ਦਸ ਸਾਲ ਪਹਿਲਾਂ, ਕੋਈ ਪੰਜਾਹ ਸਾਲ ਪਹਿਲਾਂ, ਮਤਲਬ ਉਹਦਾ ਉਦਾਹਰਨ ਅਸੀਂ ਗੁਰਮਤਿ ਵਿੱਚ ਇਹ ਸਮਝਦੇ ਹਾਂ ਨਾ ਕਿ ਜਿਹੜਾ ਨਾਮ ਜਪਦਾ ਹੈ, ਪ੍ਰਭੂ ਦਾ ਪਿਆਰ, ਉਹ ਪ੍ਰਭੂ ਵਿੱਚ ਲੀਨ ਹੋ ਗਿਆ, ਤੇ ਜਾਂ ਫਿਰ ਉਹ ਫਿਰ ਦੁਨੀਆ ਦੇ ਵਿੱਚ ਭਟਕਦਾ। ਦੋ ਹੀ ਕਾਰਨ ਦੱਸੇ ਗਏ ਬਾਣੀ ਦੇ ਵਿੱਚ। ਸਭ ਕਹਿੰਦੇ ਇਹਨਾਂ ਦਾ ਉਧਾਰ ਵੀ ਹੋ ਜਾਏਗਾ ਜਿਹੜਾ ਬੱਚਾ ਜੁੜ ਜਾਏਗਾ, ਕਿਉਂਕਿ ਕਿਹਨੂੰ ਅਸੀਸ ਦਿੱਤੀ ਜਾ ਰਹੀ ਹੈ? ਰਹਾਉ ਦੀ ਪੰਕਤੀ ਮੁੱਖ ਰੱਖੋ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੋ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਭ ਕਹਿੰਦੇ ਦੁੱਖਾਂ ਦਾ ਕਾਰਨ ਕੀ ਆ? ਕਿ ਰੱਬ ਨੂੰ ਭੁਲਾ ਦੇਣਾ। ਜਦੋਂ ਉਹਨੂੰ ਯਾਦ ਕਰਦੇ ਆ ਤੇ ਉਹਦਾ ਨਾਮ ਸੁੱਖ ਦੇਣ ਵਾਲਾ। ਸਿਮਰਤ ਨਾਮ ਸਦਾ ਸੁਹੇਲਾ, ਜਿਸ ਦੇਵੈ ਦੀਨ ਦਿਆਲਾ ਜੀਓ। ਤੇ ਨਾਮ ਵੀ ਉਹਨੂੰ ਮਿਲਦਾ ਜਿਹਦੇ ਉੱਪਰ ਉਹ ਪਰਮੇਸ਼ਰ ਕਿਰਪਾ ਕਰਦਾ। ਜਿਸ ਦੇਵੈ ਦੀਨ ਦਿਆਲਾ ਜੀਓ, ਸਤਿਗੁਰ ਮੇਰਾ ਵੱਡ ਸਮਰੱਥਾ, ਵੱਡੀ ਸਮਰੱਥਾ ਦਾ ਮਾਲਕ ਹੈ। ਕਿਸੇ ਕੋਲ ਕੋਈ ਸਮਰੱਥਾ ਹੋਏਗੀ, ਕੋਈ ਕਿਸੇ ਕੋਲ ਕੋਈ ਸਮਰੱਥਾ ਹੋਏਗੀ, ਪਰ ਮੇਰਾ ਜਿਹੜਾ ਪਰਮੇਸ਼ਰ ਹੈ ਉਹ ਵੱਡ ਸਮਰੱਥ ਹੈ। ਸਤਿਗੁਰ ਮੇਰਾ ਵੱਡ ਸਮਰੱਥਾ, ਜੀ ਸਮਾਲੀ ਤਾਂ ਸਭ ਦੁੱਖ ਲੱਥਾ।
ਹੁਣ ਜੱਜੇ ਨੂੰ ਬਿਹਾਰੀ ਆ ਤੇ ਈੜੀ ਨੂੰ ਸਿਹਾਰੀ ਆ। ਕਈ ਇਹਦਾ ਉਚਾਰਨ ਕਰਦੇ ਜੀਐ ਸਮਾਲੀ। ਜੀ ਈੜੀ ਦੇ ਸਿਹਾਰੀ ਇਸ ਕਰਕੇ ਲੱਗੀ ਆ ਕਿ ਜੀ ਅੰਦਰ, ਅਸੀਂ ਜਦੋਂ ਜੀ, ਜੀ ਅੰਦਰ ਸਮਾਲੀ ਮਤਲਬ ਸੰਭਾਲ ਕਰਨੀ, ਯਾਦ ਕਰਨਾ। ਜੀ ਸਮਾਲੀ, ਜਦੋਂ ਉਹਨੂੰ ਅੰਦਰੋਂ ਯਾਦ ਕਰੇਗਾ, ਜਿੰਦ ਨਾਲ ਕਰੇਗਾ ਤਾਂ ਸਭ ਦੁੱਖ ਲੱਥਾ। ਹੋਰ ਕੀ ਪ੍ਰਾਪਤੀ ਹੋਏਗੀ? ਚਿੰਤਾ ਰੋਗ ਗਈ ਹਉ ਪੀੜਾ, ਆਪ ਕਰੇ ਪ੍ਰਤਪਾਲਾ ਜੀਓ। ਚਿੰਤਾ ਦਾ ਰੋਗ ਚਲਾ ਗਿਆ, ਹਉਮੈ ਦੀ ਪੀੜਾ ਚਲੇਗੀ। ਇਹ ਵੀ ਬੜਾ ਵੱਡਾ ਦਰਦ ਹੈ ਹਉਮੈ ਦਾ। ਚਿੰਤਾ ਰੋਗ ਗਈ ਹਉ ਪੀੜਾ। ਚਿੰਤਾ ਹੈ, ਆਏ ਮੇਰਾ ਕੀ ਹੋਏਗਾ, ਮੇਰੇ ਪਰਿਵਾਰ ਦਾ ਕੀ ਹੋਏਗਾ। ਬਹੁਤ ਪਰਮੇਸ਼ਰ ਦਿੰਦਾ ਹੈ ਪਰ ਉਹਨੂੰ ਭੁੱਲ ਜਾਂਦਾ। ਮੈਂ ਕਹਾਣੀ ਪੜ੍ਹ ਰਿਹਾ ਸੀ, ਆਪ ਜੀ ਦੇ ਨਾਲ ਵੀ ਸਾਂਝੀ ਕਰ ਰਿਹਾ। ਇੱਕ ਨਾ ਬੰਦੇ ਨੇ ਸੁਣ ਲਿਆ ਕਿਤੇ ਧਾਰਮਿਕ, ਵੈਸੇ ਤਾਂ ਬੰਦੇ ਦਾ ਮਨ ਟਿਕਦਾ ਹੀ ਨਹੀਂ ਹੁੰਦਾ, ਪਰ ਕਿਤੇ ਉਹਦੇ ਮਨ ਵਿੱਚ ਗੱਲ ਬੈਠ ਗਈ ਵੀ ਰੱਬ ਸਾਰਿਆਂ ਨੂੰ ਦਿੰਦਾ ਹੈ, ਸਾਰੇ ਜੀਵਾਂ ਨੂੰ ਰੱਬ ਪਾਲਦਾ ਹੈ, ਸਾਰਿਆਂ ਦਾ ਪਾਲਣਹਾਰਾ ਵਾਹਿਗੁਰੂ ਹੈ। ਉਹ ਕਹਿੰਦਾ ਮੈਂ ਦੇਖਦਾ ਵੀ ਰੱਬ ਪਾਲਦਾ ਕਿੱਦਾਂ ਕਿ ਨਹੀਂ ਪਾਲਦਾ। ਉਹ ਜੰਗਲ ਵਿੱਚ ਚਲਾ ਗਿਆ। ਜੰਗਲ ਵਿੱਚ ਜਾ ਕੇ ਨਾ ਦਰਖਤ ਤੇ ਬਹਿ ਗਿਆ। ਉਹਨੇ ਕੀ ਦੇਖਿਆ, ਥੋੜ੍ਹੀ ਦੇਰ ਬਾਅਦ ਇੱਕ ਲੂੰਬੜੀ ਆਈ। ਲੂੰਬੜੀ ਦੇ ਪੈਰ ਟੁੱਟੇ ਹੋਏ ਸਨ। ਬੜੀ ਮੁਸ਼ਕਲ ਦੇ ਨਾਲ ਥੋੜ੍ਹਾ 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 ਅੱਗੇ ਅੱਗੇ ਚੱਲ ਰਹੀ। ਉਹਨੂੰ ਬੜਾ ਤਰਸ ਆਇਆ। ਫਿਰ ਉਹਨੇ ਸਵਾਲ ਮਨ ਵਿੱਚ ਇਹ ਸੀ ਕਿ ਰੱਬ ਸਾਰਿਆਂ ਨੂੰ ਦਿੰਦਾ। ਕਹਿੰਦਾ ਮੈਂ ਹੁਣ ਦੇਖਦਾ ਵੀ ਰੱਬ ਇਹਨੂੰ ਦਿੰਦਾ ਕਿ ਨਹੀਂ ਦਿੰਦਾ। ਇੱਕ ਤਾਂ ਦੌੜ ਵੀ ਨਹੀਂ ਹੋ ਰਿਹਾ ਨਾ ਲੂੰਬੜੀ ਦੇ ਕੋਲ। ਥੋੜ੍ਹੀ ਦੇਰ ਬਾਅਦ ਕੀ ਹੁੰਦਾ, ਸ਼ੇਰ ਆਉਂਦਾ ਤੇ ਸ਼ੇਰ ਦੇ ਬਾਰੇ ਕਿਹਾ ਜਾਂਦਾ ਵੀ ਉਹ ਆਪਣਾ ਸ਼ਿਕਾਰ ਰੋਜ਼ ਕਰਦਾ, ਉਹ ਬਿਆ ਨਹੀਂ ਖਾਂਦਾ, ਤਾਜ਼ੇ ਖਾਂਦਾ। ਉਹ ਸ਼ਿਕਾਰ ਕਰਕੇ ਲਿਆਇਆ ਤੇ ਜਿੰਨਾ ਕੁ ਉਹਨੇ ਖਾਧਾ ਬਾਕੀ ਛੱਡ ਦਿੱਤਾ। ਲੂੰਬੜੀ ਫਿਰ ਉੱਥੇ ਜਾ ਕੇ ਖਾ ਰਹੀ ਹੈ। ਉਹਦੀ ਤਸੱਲੀ ਹੋ ਗਈ, ਵਾਹਿਗੁਰੂ ਤੂੰ ਦਿੰਨਾ ਸਾਰਿਆਂ ਨੂੰ, ਤੂੰ ਸਾਰਿਆਂ ਤੇ ਕਿਰਪਾ ਕਰਦਾ, ਚੱਲ ਹੁਣ ਮੈਂ ਦੇਖਦਾ ਮੈਨੂੰ ਦਿੰਦਾ ਕਿ ਨਹੀਂ ਦਿੰਦਾ। ਦੁਪਹਿਰ ਹੋ ਗਈ, ਦੁਪਹਿਰ ਤੋਂ ਸ਼ਾਮ ਹੋ ਗਈ, ਕੁਛ ਨਹੀਂ ਮਿਲਿਆ। ਕਹਿੰਦਾ ਰੱਬਾ ਚੰਗਾ ਕੰਮ ਕਰਦਾ, ਲੂੰਬੜੀ ਨੂੰ ਦੇ ਦਿੱਤਾ ਤੇ ਮੈਂ ਤਾਂ ਬੰਦਾ ਨਾ, ਮੈਨੂੰ ਕਿਉਂ ਨਹੀਂ ਦਿੰਦਾ? ਤੇ ਉਹਨੂੰ ਦੈਵੀ ਆਵਾਜ਼ ਆਈ, ਉਹ ਕਹਿਣ ਲੱਗਾ ਵੀ ਲੂੰਬੜੀ ਦੀਆਂ ਲੱਤਾਂ ਨਹੀਂ ਸੀ, ਤੈਨੂੰ ਤਾਂ ਲੱਤਾਂ ਹੀ ਦਿੱਤੀਆਂ, ਤੈਨੂੰ ਤਾਂ ਹੱਥ ਵੀ ਦਿੱਤੇ ਆ, ਤੈਨੂੰ ਦਿਮਾਗ ਵੀ ਦਿੱਤਾ, ਕੰਮ ਕਰ ਨਾ ਤੂੰ, ਤੈਨੂੰ ਤਾਂ ਦਿੱਤਾ ਨਾ ਖਾਣ ਵਾਸਤੇ, ਤੈਨੂੰ ਤਾਂ ਕਿਰਤ ਕਰ ਤੂੰ। ਤੇ ਇਹ ਨਹੀਂ ਕਿ ਰੱਬ ਦੇ ਰਿਹਾ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਪੜ੍ਹਦੇ ਨਾ ਸ਼ਬਦ ਕਾਹੇ ਰੇ, ਮਨ ਵਿੱਚ ਚਿਤਮ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਵੀ ਤੇਰੀ ਰਿਜ਼ਕ ਦੀ ਚਿੰਤਾ ਰੱਬ ਨੂੰ, ਫਿਰ ਉਹਨਾਂ ਦੇ ਕੁਛ ਕਰਨਾ ਹੀ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਕਿਰਤ ਕਰਨੀ ਹੈ, ਬੰਦੇ ਦਾ ਫਰਜ਼ ਹੈ। ਚਿੰਤਾ ਤਾਂ ਆਪੇ ਬਣਾ ਕੇ ਬੈਠਾ, ਹਾਏ ਪਤਾ ਨਹੀਂ ਕੀ ਹੋ ਜਾਣਾ। ਸਭ ਕਹਿੰਦੇ ਚਿੰਤਾ ਰੋਗ ਗਈ ਹਉ ਪੀੜਾ, ਹਉਮੈ ਦੀ ਪੀੜਾ ਵੀ ਖਤਮ ਹੋ ਗਈ। ਆਪ ਕਰੇ ਪ੍ਰਤਪਾਲਾ ਜੀਓ, ਬਾਰਕ ਮੰਗੀ ਹਉ ਸਭ ਕਿਛ ਮੰਗਾ। ਪੰਜਾਬੀ ਦਾ ਸ਼ਬਦ ਹੈ, ਇਸ ਤਰ੍ਹਾਂ ਵਾਂਗ ਕਰਨਾ। ਕਹਿੰਦੇ ਬਾਰਕ ਵਾਂਗੀ, ਬਾਰਕ ਵਾਂਗ, ਜਿਸ ਤਰ੍ਹਾਂ ਬੱਚਾ ਜਿੱਦ ਕਰਦਾ ਨਾ, ਤੇ ਇਸ ਤਰ੍ਹਾਂ ਕਹਿੰਦੇ ਮੰਗਣਾ। ਇਹ ਨਹੀਂ ਕਿ ਮੰਗੀ ਜਾਣਾ, ਤੇ ਉਹ ਵੀ ਮੰਗਣਾ ਕਿ ਸਤਿਗੁਰੂ ਮਹਾਰਾਜ ਤੂੰ ਨਾਮ ਦੀ ਦਾਤ ਦੇ ਦੇ। ਬਾਰਕ ਵਾਂਗੀ ਹਉ ਸਭ ਕਿਛ ਮੰਗਾ, ਦਿੰਦੇ ਤੋਟ ਨਾਹੀ ਪ੍ਰਭ ਰੰਗਾ। ਉਹ ਇੰਨੀਆਂ ਵਸਤੂਆਂ ਦਿੰਦਾ, ਤੇਰੀ ਘਰ ਤੋਟ ਕੋਈ ਨਹੀਂ ਹੈ। ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜਗੰਤਰ ਖਾਈ ਖਾ। ਦਿੰਦੇ ਤੋਟ ਨਾਹੀ ਪ੍ਰਭ ਰੰਗਾ। ਕਿਉਂਕਿ ਸਾਨੂੰ ਜਿੱਦਣ ਭਰੋਸਾ ਬਣ ਜਾਏਗਾ, ਸਾਨੂੰ ਜਿੱਦਣ ਵਿਸ਼ਵਾਸ ਬਣ ਜਾਏਗਾ। ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ। ਕਿਉਂਕਿ ਇੱਕ ਤਾਂ ਭਰੋਸਾ ਹੀ ਨਹੀਂ ਬਣਦਾ। ਬੰਦਾ ਜਿਹੜਾ ਹੁੰਦਾ ਨਾ ਅਮੀਰ ਹੋ ਜਾਂਦਾ, ਮਾਫ ਕਰਨਾ ਭਾਗਾਂ ਵਾਲੇ ਤੁਸੀਂ ਬਾਣੀ ਪੜ੍ਹਦੇ, ਮੈਂ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਆਪਣੇ ਮਾਇਆ ਦਾ ਹੰਕਾਰ ਹੁੰਦਾ, ਆਪਣੇ ਪੈਸੇ ਦਾ ਹੰਕਾਰ ਹੁੰਦਾ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਉਹਨਾਂ ਨੂੰ ਇੱਦਾਂ ਲੱਗਦਾ ਵੀ ਜਿਹੜੇ ਗੁਰਦੁਆਰੇ ਰਹਿੰਦੇ ਆ ਭੁੱਖੇ ਨੰਗੇ ਹੁੰਦੇ ਆ। ਉਹਨਾਂ ਨੂੰ ਇਸ ਹਮੇਸ਼ਾ ਹੀ ਇਸ ਤਰ੍ਹਾਂ ਲੱਗਦਾ ਵੀ ਭਾਈ ਜਿਹੜਾ ਤੁਹਾਡੇ ਵਾਸਤੇ ਅਰਦਾਸਾਂ ਕਰ ਸਕਦਾ ਉਹ ਆਪਣੇ ਵਾਸਤੇ ਨਹੀਂ ਕਰੇਗਾ, ਆਪਣੇ ਵਾਸਤੇ ਨਹੀਂ ਗੁਰੂ ਦੇ ਕੋਲੋਂ ਮੰਗੇਗਾ, ਆਪਣੇ ਆਪਣੇ ਉਹਨੂੰ ਭਰੋਸਾ ਨਹੀਂ ਹੋਏਗਾ। ਪਤਾ ਨਹੀਂ ਸੋਚ ਇੱਦਾਂ ਦੀ ਸਾਡੀ ਨੀਵੀਂ ਸੋਚ ਹੈ। ਛੋਟੀਆਂ ਛੋਟੀਆਂ ਗੱਲਾਂ 'ਤੇ ਅਸੀਂ ਇੱਦਾਂ ਦੀ ਭੈੜੀਆਂ ਗੱਲਾਂ ਕਈ ਵੇਲੇ ਕਰ ਜਾਂਦੇ ਹਾਂ ਜੋ ਸਾਨੂੰ ਜੀਵਨ ਦੇ ਵਿੱਚ ਪੜ੍ਹੇ ਲਿਖੇ ਬੰਦੇ ਨੂੰ ਨਹੀਂ ਕਰਨੀਆਂ ਚਾਹੀਦੀਆਂ। ਅੱਖਾਂ ਗੱਲ ਕੀ ਉਹ ਕਿ ਪੈਸੇ ਦਾ ਗਰੂਰ ਹੁੰਦਾ ਅਤੇ ਉਹ ਜਿਹੜਾ ਗਰੂਰ ਗੱਲਾਂ ਕਰਾਉਂਦਾ ਮੇਰੇ ਵਰਗ ਲੈ ਪੈਸੇ ਸਿੱਟੋ, ਬੰਦਾ ਖਰੀਦ ਲਓ, ਆਹ ਕਰ ਲਓ, ਉਹ ਕਰ ਲਓ। ਪੈਸਾ ਸਭ ਕੁਝ ਨਹੀਂ ਹੈ। ਇੱਕ ਬੱਚਾ ਵੀ ਕਮਲਾ ਨਿਕਲ ਗਿਆ ਨਾ, ਸਾਰਾ ਕੁਝ ਬਰਬਾਦ ਕਰ ਦਿੰਦਾ, ਸਾਰਾ ਕੁਝ। ਅਤੇ ਸਾਨੂੰ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸੰਸਾਰ ਦੇ ਵਿੱਚ ਸਾਨੂੰ ਜੇ ਜੀਵਨ ਦਿੱਤਾ ਉਹ ਉਹਦੀ ਤੋਟ ਕੋਈ ਨਹੀਂ ਹੈ। ਸਾਨੂੰ ਭਰੋਸਾ ਹੋ ਜਾਏ, ਸਾਨੂੰ ਵਿਸ਼ਵਾਸ ਹੋ ਜਾਏ। ਸਾਧ ਸੰਗਤ ਜੀ ਕਹਿੰਦੇ ਬਾਰਕ ਮੰਗੀ ਹਉ ਸਭ ਕਿਛ ਮੰਗਾ, ਦਿੰਦੇ ਤੋਟ ਨਾਹੀ ਪ੍ਰਭ ਰੰਗਾ, ਪੈਰੀ ਪੈ ਪੈ ਬਹੁਤ ਮਨਾਈ। ਉਹ ਰੁੱਸਿਆ ਨਹੀਂ ਹੈ ਵੀ ਉਹਨੂੰ ਮਨਾਉਣਾ ਹੈ। ਭਾਵ ਤਾਂ ਇਹਦਾ ਇਹ ਹੈ ਕਿ ਅਸੀਂ ਅਰਜ਼ਾਂ ਕਰਨੀਆਂ, ਅਰਦਾਸਾਂ ਕਰਨੀਆਂ, ਬੇਨਤੀਆਂ ਕਰਨੀਆਂ। ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਓ।
ਹਉ ਬਲਿਹਾਰੀ ਸਤਿਗੁਰ ਪੂਰੇ, ਮੈਂ ਆਪਣੇ ਸਤਿਗੁਰੂ ਤੋਂ ਸਦਕੇ ਜਾਨਾ। ਜਿਨ ਬੰਧਨ ਕਾਟੇ ਸਗਲੇ ਮੇਰੇ, ਬੰਧਨ ਕੱਟਣ ਵਾਲਾ ਉਹ ਮੇਰਾ ਸਤਿਗੁਰੂ ਹੈ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ, ਹਿਰਦੇ ਨਾਮ ਦੇ ਨਿਰਮਲ ਕੀਏ। ਉਹਨੇ ਹਿਰਦੇ ਵਿੱਚ ਨਾਮ ਦੇ ਦਿੱਤਾ, ਹਿਰਦੇ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ। ਉਹ ਜੀਵਨ ਕਹਿੰਦੇ ਆਤਮਿਕ ਆਨੰਦ ਵਾਲਾ ਬਣਾ ਦਿੱਤਾ। ਰਸਾਲਾ ਮਤਲਬ ਰਸਾਂ ਦਾ ਘਰ, ਉਹ ਪਰਮਾਤਮਾ ਜਿਹੜਾ ਆਨੰਦ ਦਾ ਘਰ ਹੈ ਉਹ ਸਾਡੇ ਹਿਰਦੇ ਵਿੱਚ ਵਸ ਗਿਆ। ਜਦੋਂ ਅਸੀਂ ਵਿਸ਼ਰਾਮ ਦੇ ਕੇ ਪੜ੍ਹਾਂਗੇ ਨਾ, ਹਿਰਦੇ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ। ਅੱਜ ਦੋ ਸਵਾਲਾਂ ਦਾ ਜਵਾਬ ਸਤਿਗੁਰ ਨੇ ਇਸ ਸ਼ਬਦ ਵਿੱਚ ਦਿੱਤਾ ਵੀ ਦੁੱਖਾਂ ਦਾ ਕਾਰਨ ਕੀ ਹੈ? ਕਹਿੰਦੇ ਪਰਮੇਸ਼ਰ ਨੂੰ ਭੁਲਾ ਦੇਣਾ, ਦੁੱਖ ਤਦੇ ਜਾਂ ਵਿਸਰ ਜਾਵੇ। ਤੇ ਦੂਸਰੀ ਗੱਲ ਹੈ ਕਿ ਅਸੀਂ ਰੱਬ ਨੂੰ ਨਾ ਭੁਲਾਈਏ, ਉਹਦੇ ਅੱਗੇ ਅਰਦਾਸ ਕਰੀਏ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸਾਧ ਸੰਗਤ ਜੀ, ਇਹ ਯਾਦ ਕਰਨ ਦੀ ਨਿਸ਼ਾਨੀ ਹੈ ਜੋ ਤੁਸੀਂ ਅੰਮ੍ਰਿਤ ਵੇਲੇ ਜਾਂ ਸੰਗਤ ਵਿੱਚ ਜੁੜਦੇ ਹੋ, ਜਿਨ੍ਹਾਂ ਨੂੰ ਯਾਦ ਹੈ ਕਿ ਇਹ ਮੇਰਾ ਸਤਿਗੁਰੂ ਦੇ ਕੋਲ ਜਾਣਾ ਹੈ, ਗੁਰੂ ਕੀ ਸੰਗਤ ਕਰਨੀ ਹੈ, ਇਹਦੇ ਨਾਲ ਹੀ ਜੀਵਨ ਦੇ ਵਿੱਚ ਸਾਨੂੰ ਤਰੱਕੀ ਪ੍ਰਾਪਤ ਹੋਏਗੀ। ਇਹਦੇ ਨਾਲ ਹੀ ਸੰਗਤ ਕਰਨ ਦੇ ਨਾਲ ਹੀ ਸਾਨੂੰ ਜੀਵਨ ਦੇ ਵਿੱਚ ਸਮਝ ਆਏਗੀ ਜਦੋਂ ਅਸੀਂ ਗੁਰੂ ਕੀ ਸੰਗਤ ਕਰਾਂਗੇ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।